Punjab ਅੰਦਰ ਸਿੱਖ ਰਾਜਨੀਤੀ ਦੀ ਕਈ ਪੱਖਾਂ, ਕਈ ਪਹਿਲੂਆਂ ਤੋਂ ਵੱਡੀ ਚਰਚਾ ਹੈ, ਖਾਸ ਕਰਕੇ ਜਿਹੜਾ ਸ਼੍ਰੋਮਣੀ ਕਮੇਟੀ ਵੱਲੋਂ ਹੁਣ ਬਜਟ ਇਜਲਾਸ ਰੱਖਿਆ ਗਿਆ ਹੈ 28 ਮਾਰਚ ਨੂੰ, ਉਹ ਦਿਨ ਕਈ ਪੱਖਾਂ ਉੱਤੇ ਅਹਿਮ ਮੰਨਿਆ ਜਾ ਰਿਹਾ। ਖਾਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸੱਤਾ ਧਿਰ ਕਹਿ ਲਈਏ ਕਿ ਉਹਦੀ ਆਪੋਜੀਸ਼ਨ ਧਿਰ ਵੱਲੋਂ, ਜੇ ਮੋਟੇ ਤੌਰ ਤੇ ਕਹਿ ਲਈਏ ਕਿ ਸੁਧਾਰ ਧਿਰ ਵੱਲੋਂ ਇੱਕ ਪੰਥ ਵਿਰੋਧੀ ਮਤੇ ਰੱਦ ਕਰਨ ਲਈ ਮਤਾ ਲਿਆਉਣ ਲਈ ਦਰਖਾਸਤ ਦਿੱਤੀ ਹੈ। ਉਸ ਦਰਖਾਸਤ ਦਾ ਕੀ ਮਹੱਤਵ ਹੈ? ਸ਼੍ਰੋਮਣੀ ਕਮੇਟੀ ਦਫ਼ਤਰ ਉਸ ਮਾਮਲੇ ਦੇ ਵਿੱਚ ਕਿਸ ਤਰ੍ਹਾਂ ਦਾ ਫੈਸਲਾ ਲੈ ਸਕਦੀ ਹੈ? ਖੈਰ, ਅਜਿਹੀਆਂ ਸਾਰੀਆਂ ਗੱਲਾਂ ਭਾਵੇਂ 28 ਮਾਰਚ ਨੂੰ ਜਿਹੜਾ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਇਹ ਬਜਟ ਇਜਲਾਸ ਹੋਣਾ ਹੈ, ਉਹਦੇ ਵਿੱਚ ਹੀ ਖੁੱਲ੍ਹ ਕੇ ਸਾਹਮਣੇ ਆਉਣਗੀਆਂ, ਪਰੰਤੂ ਜੇਕਰ ਚਰਚਾ ਨੂੰ ਲੈ ਕੇ ਦੇਖੀਏ ਤਾਂ ਇਹ ਮਾਮਲਾ ਕਿਸ ਤਰ੍ਹਾਂ ਦਾ ਹੈ? ਖੈਰ, ਇਹ ਸਾਰੀ ਗੱਲਬਾਤ ਵਾਸਤੇ ਸਾਡੇ ਨਾਲ ਖਾਸ ਤੌਰ ਤੇ ਜੁੜੇ ਨੇ ਉੱਘੇ ਰਾਜਸੀ ਮਾਹਰ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਦੇ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਚੈਨਲ e-Mission Punjabi ਵੱਲੋਂ ਤੁਹਾਡਾ ਸਵਾਗਤ, welcome ਜੀ।
ਬਹੁਤ ਬਹੁਤ ਸ਼ੁਕਰੀਆ ਜੀ।
ਡਾਕਟਰ ਸਾਹਿਬ, 40 ਤੋਂ ਵੱਧ SGPC ਮੈਂਬਰਾਂ ਨੇ ਪੰਥ ਵਿਰੋਧੀ ਮਤੇ ਰੱਦ ਕਰਨ ਲਈ ਮਤਾ ਲਿਆਉਣ ਲਈ ਦਰਖਾਸਤ ਦੇ ਦਿੱਤੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ। 40 ਤੋਂ ਵੱਧ, ਇਸ ਸਾਰੇ ਮਾਮਲੇ ਨੂੰ ਕਿਵੇਂ ਦੇਖਦੇ ਹੋ? ਕਿ ਸ਼੍ਰੋਮਣੀ ਕਮੇਟੀ ਜਿਹੜੀ ਸੱਤਾ ਧਿਰ ਹੈ, ਮੋਟੇ ਤੌਰ ਤੇ ਕਹਿ ਲਈਏ ਕਿ ਬਾਦਲਾਂ ਨੂੰ ਕੋਈ ਖਤਰਾ ਹੈ ਇਸ ਸਾਰੇ ਮਾਮਲੇ ਦਾ, ਜਾਂ ਵਿਰੋਧੀ ਧਿਰ ਨੇ ਆਪਣਾ ਮਹਿਜ਼ ਵਿਰੋਧ ਜਤਾਉਣ ਲਈ ਇਹ ਐਕਸਰਸਾਈਜ਼ ਕੀਤੀ ਹੈ? ਕਿਵੇਂ ਦੇਖਦੇ ਹੋ ਸਾਰੇ ਇਸ ਮਾਮਲੇ ਨੂੰ ਜੀ ਡਾਕਟਰ ਸਾਹਿਬ?
ਭਿੰਡਰ ਸਾਹਿਬ, ਅੱਜ ਜਿਸ ਤਰ੍ਹਾਂ ਕਿ ਵਿਰੋਧੀ ਧਿਰ ਦੇ ਮੈਂਬਰਾਂ ਨੇ, ਤਿੰਨ ਮੈਂਬਰੀ ਕਮੇਟੀ ਨੇ, ਬੀਬੀ ਕਿਰਨਜੋਤ ਕੌਰ, ਮਨਜੀਤ ਸਿੰਘ ਤੇ ਅਮਰੀਕ ਸਿੰਘ ਸ਼ਾਹਪੁਰ ਨੇ ਇੱਕ ਐਪਲੀਕੇਸ਼ਨ ਦਿੱਤੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਦਫ਼ਤਰ ਦੇ ਵਿੱਚ ਤੇ ਉੱਥੋਂ ਉਹਨਾਂ ਨੇ ਰਸੀਟ ਲਈ ਹੈ, ਰਸੀਟ ਨੰਬਰ ਲੈ ਲਿਆ ਤੇ ਉਹਨਾਂ ਤੋਂ ਬਾਅਦ ਉਹਨਾਂ ਨੇ ਇਹ ਕਿਹਾ ਕਿ ਇਹਦੇ ਉੱਪਰ 40 ਮੈਂਬਰਾਂ ਦੇ ਸਾਡੇ ਹਸਤਾਖਰ, 40 ਤੋਂ ਵੱਧ ਮੈਂਬਰਾਂ ਦੇ ਹਸਤਾਖਰ ਨੇ।
ਦਰਖਾਸਤ ਜੀ।
ਇਹਨਾਂ ਨੇ ਮੰਗ ਕੀਤੀ ਹੈ ਕਿ 10 ਫਰਵਰੀ 2025 ਅਤੇ 7 ਮਾਰਚ 2025 ਦੇ ਜਿਹੜੇ ਪੰਥ ਵਿਰੋਧੀ ਮਤੇ ਨੇ, ਜਿਨ੍ਹਾਂ ਦੇ ਨਾਲ ਗਿਆਨੀ ਹਰਪ੍ਰੀਤ ਸਿੰਘ ਅਤੇ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਤੇ ਸੁਲਤਾਨ ਸਿੰਘ ਨੂੰ ਉਹਨਾਂ ਦੇ ਪਦਵੀਆਂ ਤੋਂ, ਉਹਨਾਂ ਦੇ ਅਹੁਦਿਆਂ ਤੋਂ ਹਟਾਇਆ ਗਿਆ, ਉਹਨਾਂ ਨੂੰ ਰੱਦ ਕਰਨ ਦੇ ਲਈ ਇਹ ਅਸੀਂ ਇਹ ਮਤਾ ਦਿੱਤਾ ਹੈ ਤੇ ਇਹ ਕਿਹਾ ਕਿ 28 ਫਰਵਰੀ ਨੂੰ ਜਿਹੜਾ ਜਨਰਲ ਇਜਲਾਸ ਹੈ ਉਹਦੇ ਵਿੱਚ ਇਹ ਮਤੇ ਲਿਆਂਦੇ ਜਾਣ। ਤੇ ਨਾਲ ਹੀ ਉਹਨਾਂ ਨੇ ਇਹ ਵੀ ਆਸ ਪ੍ਰਗਟ ਕੀਤੀ ਹੈ ਕਿ ਇਹ ਕਿਉਂਕਿ ਪੰਥ ਵਿਰੋਧੀ ਮਤੇ ਨੇ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਦਾ ਘਾਣ ਕੀਤਾ ਗਿਆ ਤੇ ਉਹਨਾਂ ਨੂੰ ਠੇਸ ਪਹੁੰਚਾਈ ਗਈ ਹੈ, ਇਸ ਸੰਬੰਧੀ ਸਾਰੇ ਮੈਂਬਰ ਜਿਹੜੇ ਸਰਬਸੰਮਤੀ ਦੇ ਨਾਲ ਇਸ ਮਤੇ ਨੂੰ ਰੱਦ ਕਰਨਗੇ। ਇਹ ਤਾਂ ਹੈ ਵਿਰੋਧੀ ਧਿਰ ਦੇ ਵੱਲੋਂ। ਦੂਸਰੇ ਪਾਸੇ ਜੇ ਆਪਾਂ ਇਹਨੂੰ ਫੈਕਚੁਅਲ ਪੱਧਰ ਦੇ ਉੱਪਰ ਦੇਖੀਏ ਤੇ 40 ਤੋਂ ਵੱਧ ਮੈਂਬਰਾਂ ਦਾ ਉਹਨਾਂ ਨੇ ਕਿਹਾ ਕਿ ਇਹਦੇ ਉੱਪਰ ਹਸਤਾਖਰ ਕੀਤੇ ਗਏ ਨੇ ਤੇ ਹੁਣ ਜਿਹੜੀ ਹੈਗੀ ਹੈ ਕਿ ਕਾਰਜਕਾਰਨੀ ਇਹਦੇ ਬਾਰੇ ਵਿਚਾਰੇਗੀ ਤੇ ਇਹ ਮਤਾ ਆਉਂਦਾ ਵੀ ਹੈ ਕਿ ਨਹੀਂ ਆਉਂਦਾ ਉਸ ਇਜਲਾਸ ਦੇ ਵਿੱਚ, ਕਿਉਂਕਿ ਜਿਹੜਾ ਕਿ ਜਿਸ ਤਰ੍ਹਾਂ ਦਾ ਮਾਮਲਾ ਹੈ, ਜਿਵੇਂ ਆਮ ਆਪਾਂ ਦੇਖਦੇ ਹਾਂ ਤੇ ਜਨਰਲ ਇਜਲਾਸ ਦੇ ਵਿੱਚ ਪਹਿਲਾਂ ਕਾਰਜਕਾਰਨੀ ਨੇ ਪੂਰੀ ਤਿਆਰੀ ਕੀਤੀ ਹੁੰਦੀ ਹੈ, ਸਾਰੀ ਜਿਹੜੀ ਸੱਤਾ ਧਿਰ ਹੁੰਦੀ ਹੈ, ਉਹਨਾਂ ਨੇ ਖਾਸ ਖਾਸ ਆਈਟਮਾਂ ਜੋ ਜੋ ਲਿਆਉਣੀਆਂ ਨੇ, ਕਿਉਂਕਿ ਬਜਟ ਇਜਲਾਸ ਹੈ, ਬਜਟ ਦੀਆਂ ਆਈਟਮਾਂ ਹੋਣੀਆਂ ਨੇ ਤੇ ਉਹਦੇ ਵਿੱਚ ਇਹਨੂੰ ਕੰਸੀਡਰ ਵੀ ਕਰਦੇ ਆ ਕਿ ਨਹੀਂ ਕਰਦੇ, ਦੇਖਣ ਦੀ ਗੱਲ ਤਾਂ ਇਹ ਹੈ।
ਜੀ।
ਤੇ ਦੂਸਰੀ ਗੱਲ ਇਹ ਹੈ ਵੀ 40 ਮੈਂਬਰ ਤੋਂ ਵੱਧ ਦੇ ਉਹ ਹਸਤਾਖਰ ਕਹਿ ਰਹੇ ਨੇ, ਦੂਸਰੇ ਪਾਸੇ ਕਿ ਹਾਊਸ 170 ਮੈਂਬਰਾਂ ਦਾ, ਜਿਹਦੇ ਵਿੱਚੋਂ 30 ਮੈਂਬਰਾਂ ਦੀ ਡੈਥ ਹੋ ਚੁੱਕੀ ਹੈ ਤੇ ਆਮ ਤੌਰ ਤੇ ਅਮੂਮਨ 125 ਕੁ ਮੈਂਬਰਾਂ ਦਾ ਆਪਣੀ ਹਾਜ਼ਰੀ ਨੂੰ ਆਪਾਂ ਮੰਨ ਕੇ ਚੱਲੀਏ ਤਾਂ ਉਹਦੇ ਵਿੱਚ 40 ਤੇ 125 ਦੇ ਵਿੱਚੋਂ ਤਾਂ ਉਹਨਾਂ ਪਾਸ ਜਿਹੜਾ ਸ਼੍ਰੋਮਣੀ ਅਕਾਲੀ ਦਲ ਹੈ ਉਹਦੇ ਪਾਸ ਬਹੁਤ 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 ਗਿਣਤੀ ਹੈਗੀ ਹੈ, ਬਹੁਮਤ ਹੈਗਾ, ਤੇ ਇਸ ਕਰਕੇ ਇਹ ਉਸ ਹਾਊਸ ਨੂੰ ਜਾਂ ਸੱਤਾ ਧਿਰ ਨੂੰ ਇਹਦੇ ਤੋਂ ਕੋਈ ਬਹੁਤਾ ਖਤਰਾ ਨਹੀਂ ਲੱਗ ਰਿਹਾ, ਕਿਉਂਕਿ 40 ਤੋਂ ਵੱਧ ਮੈਂਬਰ, 42 ਮੈਂਬਰ ਬੀਬੀ ਜਗੀਰ ਕੌਰ ਨੂੰ ਜਦੋਂ ਪਹਿਲੀ ਵਾਰ ਉਹ ਇਲੈਕਸ਼ਨ ਲੜੇ ਸਨ ਉਹਨਾਂ ਨੂੰ ਵੋਟਾਂ ਪਈਆਂ ਸਨ, ਤੇ ਉਸ ਤੋਂ ਵੱਧ ਬਾਅਦ ਦੇ ਵਿੱਚ ਜਿਹੜਾ ਹੈਗਾ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜਿਹੜੇ ਮੈਂਬਰ ਨੇ ਉਹ ਤਕਰੀਬਨ ਉਸੇ ਤਰ੍ਹਾਂ ਹੀ ਖੜੇ ਨੇ। ਤੇ ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਜਿਹੜੇ ਮਤੇ ਜਿਹੜਿਆਂ ਦੀ ਗੱਲ ਕਰ ਰਹੇ ਨੇ, ਜਿਹੜੇ ਮਤੇ ਪਾਸ ਹੋਏ ਸੀ 10 ਫਰਵਰੀ ਅਤੇ 7 ਮਾਰਚ ਨੂੰ, ਉਦੋਂ ਵੀ ਬਹੁ ਸੰਮਤੀ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਧਿਰ ਹੈ, ਜਿਹੜੀ ਸੱਤਾ ਧਿਰ ਹੈ, ਉਹਨਾਂ ਨੇ ਇਹ ਕਾਰਜਕਾਰਨੀ ਦੇ ਵਿੱਚ ਪਾਸ ਕੀਤੀ ਸੀ। ਅੰਤਰਿਮ ਕਮੇਟੀ ਦੇ ਵਿੱਚ ਉਹਨਾਂ ਦਾ ਬਹੁਮਤ ਹੈ ਤੇ ਜਨਰਲ ਹਾਊਸ ਦੇ ਵਿੱਚ ਵੀ ਉਹਨਾਂ ਦਾ ਬਹੁਮਤ ਹੈ ਤੇ ਪਿਛਲੇ ਸਮੇਂ ਦੇ ਵਿੱਚ ਉਹਨਾਂ ਨੇ ਵੱਧ ਉਹ ਕੀਤਾ। ਹਾਂ, ਇਹਦੇ ਤੋਂ ਇਹ ਕਿਉਂਕਿ ਸੁਧਾਰ ਲਹਿਰ ਵਾਲਿਆਂ ਦੀ ਜਾਂ ਜਿਹੜੀ ਆਪੋਜੀਸ਼ਨ ਦੀ ਹੈ, ਇਹ ਉਹਨਾਂ ਦੀ ਇੱਕ ਜ਼ਰੂਰੀ ਉਹ ਬਣਦੀ ਸੀ, ਕਿਉਂਕਿ ਤਿੰਨੋਂ ਜਥੇਦਾਰ ਜਿਸ ਤਰ੍ਹਾਂ ਕਿ ਹਟਾਏ ਗਏ ਨੇ, ਜੋ ਉਹਨਾਂ ਨੇ 2 ਦਸੰਬਰ 2024 ਨੂੰ ਫੈਸਲੇ ਦਿੱਤੇ ਸਨ, ਉਹਨਾਂ ਦੀ ਪਾਲਣਾ ਦੇ ਲਈ ਸੁਧਾਰ ਲਹਿਰ ਵਾਲੇ ਜਿਸ ਤਰ੍ਹਾਂ ਦੀ ਮੰਗ ਕਰਦੇ ਸੀ, ਖਾਸ ਤੌਰ ਦੇ ਉੱਪਰ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਬਾਰੇ ਜਿਹੜਾ ਜਿਸ ਤਰ੍ਹਾਂ ਦਾ ਉਹਨਾਂ ਨੇ ਚਲਾਇਆ ਸੀ ਕਿ 7 ਮੈਂਬਰੀ ਕਮੇਟੀ ਭਰਤੀ ਕਰੇ ਤੇ ਫਿਰ 2 ਮੈਂਬਰ ਅਸਤੀਫਾ ਦੇ ਕੇ ਤੇ 5 ਮੈਂਬਰੀਆਂ ਨੂੰ ਜਿਸ ਤਰ੍ਹਾਂ ਕਿ ਕਿਹਾ ਗਿਆ ਕਿ ਗਿਆਨੀ ਰਘਬੀਰ ਸਿੰਘ ਵੱਲੋਂ ਕੋਈ ਭਰਤੀ ਸ਼ੁਰੂ ਕੀਤੀ, ਮਾਮਲਾ ਤਾਂ ਉੱਥੇ ਹੈ, ਸਾਰਾ ਸਿਆਸਤ ਦੇ ਉੱਪਰ ਹੈਗਾ, ਉਸ ਦੇ ਉੱਪਰ। ਹੁਣ ਇਹ ਆ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜਾ ਜਨਰਲ ਇਜਲਾਸ ਹੋ ਰਿਹਾ, ਇਸ ਸੰਬੰਧ ਦੇ ਵਿੱਚ ਇਹ ਕਾਫੀ ਹੈਕਟਿਕ ਵੀ ਹੋ ਗਿਆ, ਕਾਫੀ ਗਰਮਾ ਗਰਮੀ ਹੋਣ ਦੀ ਸੰਭਾਵਨਾਵਾਂ ਨੇ, ਕਾਫੀ ਆਪਣਾ ਪ੍ਰਭਾਵ ਤਾਂ ਜ਼ਰੂਰ ਛੱਡੇਗਾ ਪ੍ਰਚਾਰ ਦੇ ਪੱਖ ਤੋਂ, ਕਿਉਂਕਿ ਇਸ ਸੰਬੰਧ ਦੇ ਵਿੱਚ ਇਹਦਾ ਵਿਰੋਧ ਕਰਨ ਦੇ ਲਈ ਦਮਦਮੀ ਟਕਸਾਲ ਵੱਲੋਂ ਵੀ ਖੁੱਲ੍ਹੇ ਤੌਰ ਤੇ ਉਹਨਾਂ ਨੇ ਸੱਦਾ ਦਿੱਤਾ ਹੋਇਆ ਵੀ ਇਸ ਦੇ ਵਿੱਚ ਪੂਰੀ ਤਰ੍ਹਾਂ ਆਪਣੇ ਬਜਟ ਇਜਲਾਸ ਦੇ ਸਮੇਂ ਪੂਰਾ ਇਹਦਾ ਵਿਰੋਧ ਕੀਤਾ ਜਾਵੇ। ਤੇ ਪਰ ਸੰਭਾਵਨਾਵਾਂ ਇਹੋ ਲੱਗਦੀਆਂ ਨੇ ਕਿ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਪਕੜ ਹਾਲੇ ਹੈ ਉਹ ਪੂਰੀ ਤਰ੍ਹਾਂ ਮਜ਼ਬੂਤ ਹੈ। ਉਹ ਉਸ ਸੰਬੰਧ ਦੇ ਵਿੱਚ ਕੋਈ ਏਡਾ ਵੱਡਾ ਇਸ ਤਰ੍ਹਾਂ ਦਾ ਕੋਈ ਹੋਣ ਦੀ ਤਾਂ ਸੰਭਾਵਨਾ ਹੈ ਨਹੀਂ ਬਈ ਇਹ ਮਤੇ ਜਿਹੜਾ ਫਰਜ਼ ਕਰੋ ਇਹ ਮਤਾ ਪਹਿਲੀ ਗੱਲ ਤਾਂ ਇਸ ਮਤੇ ਨੂੰ ਵਿਚਾਰਨ ਵਾਸਤੇ ਆਈਟਮ ਨੂੰ ਇਹ ਲਿਆਂਦਾ ਵੀ ਜਾਂਦਾ ਕਿ ਨਹੀਂ ਲਿਆਂਦਾ ਜਾਂਦਾ। ਜੇਕਰ ਲਿਆਂਦਾ ਵੀ ਜਾਂਦਾ ਤਾਂ ਵੀ ਬਹੁਮਤ ਉਹਨਾਂ ਦੇ ਪਾਸ ਹੈ, ਇਸ ਕਰਕੇ ਇਹਦੇ ਪਾਸ ਹੋਣ ਦੀਆਂ ਸੰਭਾਵਨਾਵਾਂ ਬਹੁਤ ਘੱਟ ਨੇ। ਫਿਰ ਵੀ ਕਿਉਂਕਿ ਇਹਦੇ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਸੁਧਾਰ ਲਹਿਰ ਨੂੰ ਪ੍ਰਚਾਰ ਦੀ ਜ਼ਰੂਰ ਉਹਨਾਂ ਦਾ ਇੱਕ ਹੈਗਾ, ਇੱਕ ਉਹਨਾਂ ਦਾ ਜੋ ਏਜੰਡਾ ਜਿਸ ਇਸ਼ੂ ਦੇ ਉੱਪਰ ਉਹ ਖੜੇ ਸੀ ਉਸ ਨੂੰ ਅੱਗੇ ਵਧਾਉਣ ਦੇ ਲਈ ਉਹਨਾਂ ਨੂੰ ਇਹ ਜ਼ਰੂਰ ਹੈਗਾ। ਇਹਦੇ ਕਰਕੇ ਇਹ ਇਸ ਆਈਟਮ ਨੂੰ ਲਿਆਉਣਾ ਉਹਨਾਂ ਦਾ ਫਰਜ਼ ਬਣਦਾ ਵੀ ਸੀ ਤੇ ਉਹਨਾਂ ਨੇ ਆਪਣੇ ਇਸ ਪੱਖ ਤੋਂ ਉਹਨਾਂ ਨੇ ਆਪਣੀ ਜਿਹੜੀ ਹਾਜ਼ਰੀ ਹੈ ਇਹ ਲਵਾਉਣ ਦੀ ਕੋਸ਼ਿਸ਼ ਪੂਰੀ ਤਰ੍ਹਾਂ ਕਰ ਰਹੇ ਨੇ। ਇਹਦੇ ਵਿੱਚ ਉਸ ਦਿਨ ਕਿਸ ਤਰ੍ਹਾਂ ਦੀ ਇਹਦੇ ਵਿੱਚ ਪ੍ਰਗਤੀ ਹੁੰਦੀ ਹੈ, ਕਿਸ ਤਰ੍ਹਾਂ ਦਾ ਵਿਸਤਾਰ ਹੁੰਦਾ, ਕੀ ਹੁੰਦਾ, ਇਹ ਉਸ ਦਿਨ ਸਾਰਾ ਪਤਾ ਲੱਗੇਗਾ 28 ਮਾਰਚ ਨੂੰ।
ਕਹਿਣ ਦਾ ਭਾਵ ਕਿ ਜਿਹੜੇ ਮਤੇ, ਜਿਹੜੀ ਦਰਖਾਸਤ ਦਿੱਤੀ ਗਈ ਹੈ ਸ਼੍ਰੋਮਣੀ ਕਮੇਟੀ ਨੂੰ ਮਤਾ ਲਿਆਉਣ ਵਾਸਤੇ ਕਿ ਜਿਹੜੇ ਪਹਿਲੇ ਕਾਰਜਕਾਰਨੀ ਦੋ ਹੋਈਆਂ ਉਹਦੇ ਫੈਸਲੇ ਜਿਹਨਾਂ ਜਥੇਦਾਰ ਹਟਾਏ ਗਏ ਹੈ, ਉਹਨਾਂ ਦੀ ਮੁੜ ਬਹਾਲੀ ਮੰਗੀ ਗਈ ਹੈ, ਹਨਾ? ਵੱਡੀ ਗੱਲ ਤੇ ਇਹ ਹੈ, ਭਾਵੇਂ ਕੋਈ ਹੋਰ ਵੀ ਮਸਲੇ ਹੈ, ਪਰੰਤੂ ਕਹਿਣ ਦਾ ਭਾਵ ਕਿ ਜੇਕਰ ਇਹ ਮਤਾ ਨਹੀਂ ਲਿਆਂਦਾ ਜਾਂਦਾ ਤਾਂ ਫਿਰ ਉਹ ਜਥੇਦਾਰਾਂ ਦੀ ਜਿਹੜੀ ਹੈ ਨਿਯੁਕਤੀ, ਉਹਦੇ ਉੱਤੇ ਕੋਈ ਸਵਾਲ ਨਹੀਂ ਮਗਰ ਰਹਿ ਜਾਏਗਾ, ਉਹ ਕਾਇਮ ਮਕਾਮ ਵਾਂਗ ਅੱਗੇ ਹੋਰ ਵਧੇਗੀ। ਖੈਰ, ਧਾਮੀ ਸਾਹਿਬ ਨੇ ਇੱਕ ਵਿਧੀ ਵਿਧਾਨ ਦੀ ਗੱਲ ਕੀਤੀ ਹੈ, ਐਕਟਿੰਗ ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਨਿਯੁਕਤੀ ਸੰਬੰਧੀ ਜਲਦੀ ਫੈਸਲਾ ਲੈਣਾ ਤੇ ਜਥੇਦਾਰਾਂ ਦੀ, ਤਖਤ ਦੇ ਜਥੇਦਾਰਾਂ ਦੀ ਵਿਧੀ ਵਿਧਾਨ ਦੀ ਵੀ ਗੱਲ ਕੀਤੀ ਹੈ। ਕੀ ਇਹ ਸਾਰਾ ਮਾਮਲਾ ਇਹ 28 ਜਿਹੜਾ ਮਾਰਚ ਦੇ ਜਿਹੜੇ ਬਜਟ ਇਜਲਾਸ ਉੱਤੇ ਜਿਹੜੀ ਵਿਰੋਧੀ ਧਿਰਾਂ ਦਾ ਜਿਹੜਾ ਕੋਈ ਗਰਮਾਹਟ ਨੂੰ ਠੰਡਾ ਕਰਨ ਦਾ ਅਜਿਹਾ ਪੋਚਾ ਪਾਚੀ ਵਾਲਾ ਮਾਮਲਾ ਆਪਾਂ ਸਮਝ ਸਕਦੇ ਹਾਂ, ਜਾਂ ਵਾਕਈ ਸੁਖਬੀਰ ਸਿੰਘ ਬਾਦਲ ਨੇ ਹੁਣ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਫੁੱਲ ਪਾਵਰਾਂ ਦੇ ਦਿੱਤੀਆਂ ਨੇ ਕਿ ਪੰਥਕ ਲਿਹਾਜ਼ ਉੱਤੇ ਜਿਸ ਤਰ੍ਹਾਂ ਦੇ ਵੀ ਉਹ ਫੈਸਲੇ ਲੈਣਗੇ ਤਾਂ ਉਹ ਪੰਥ ਉਹਦੇ ਤੇ ਜਾਂ ਬਾਦਲ ਉਹਦੇ ਪਿੱਛੇ ਸਟੈਂਡ ਲੈਣਗੇ? ਜੀ
ਭਿੰਡਰ ਸਾਹਿਬ, ਕਿਉਂਕਿ ਜਦੋਂ ਜਥੇਦਾਰ ਸਾਹਿਬਾਨ ਨੂੰ ਹਟਾਇਆ ਗਿਆ ਹੈਗਾ ਉਸ ਵੇਲੇ ਇਹ ਪੰਥ ਦੇ ਵਿੱਚ, ਸਮੁੱਚੇ ਪੰਥ ਦੇ ਵਿੱਚ ਇੱਕ ਮੰਗ ਬਹੁਤ ਜ਼ੋਰ ਨਾਲ ਉੱਠੀ ਹੈ। ਵੈਸੇ ਤਾਂ ਇਹ ਮੰਗ ਪਹਿਲਾਂ ਤੋਂ ਹੀ ਉੱਠ ਰਹੀ ਸੀ। ਗਿਆਨੀ ਹਰਪ੍ਰੀਤ ਸਿੰਘ ਜਦੋਂ ਅਕਾਲ ਤਖਤ ਸਾਹਿਬ ਦੇ ਐਕਟਿੰਗ ਜਥੇਦਾਰ ਸਨ ਉਦੋਂ ਵੀ ਉਹਨਾਂ ਨੇ ਕਿਹਾ ਸੀ, ਉਸ ਤੋਂ ਪਹਿਲਾਂ ਵੀ ਇਹ ਮੰਗ ਉੱਠਦੀ ਰਹੀ ਹੈ ਵੀ ਜਥੇਦਾਰ ਨੂੰ ਲਾਉਣ ਅਤੇ ਹਟਾਉਣ ਤੇ ਉਹਨਾਂ ਦੇ ਸੇਵਾ ਨਿਯਮਾਂ ਬਾਰੇ ਇੱਕ ਨਿਯਮਾਵਲੀ ਬਣਨੀ ਚਾਹੀਦੀ ਹੈ, ਵਿਧੀ ਵਿਧਾਨ ਬਣਨਾ ਚਾਹੀਦਾ ਜਿਸ ਦੇ ਤਹਿਤ ਇਹਨਾਂ ਨੂੰ ਲਾਇਆ ਜਾਵੇ। ਕਿਉਂਕਿ ਜਿਸ ਤਰ੍ਹਾਂ ਹੁਣ ਜਥੇਦਾਰ ਸਾਹਿਬਾਨ ਨੂੰ ਹਟਾਇਆ ਗਿਆ ਤੇ ਉਹਨਾਂ ਦੇ ਉੱਪਰ ਕਿਰਦਾਰਕੁਸ਼ੀ ਦੇ ਲਾਏ ਗਏ ਨੇ, ਦੋਸ਼ ਲਾਏ ਗਏ ਨੇ, ਜਿਸ ਤਰ੍ਹਾਂ ਹੋ ਰਿਹਾ, ਇਹ ਪੰਥ ਦੇ ਵਿੱਚ ਇੱਕ ਬੜੀ ਪੇਚੀਦਾ ਸਥਿਤੀ ਉਤਪੰਨ ਹੋ ਰਹੀ ਹੈ। ਇਸ ਦੇ ਸੰਬੰਧ ਦੇ ਵਿੱਚ ਕਾਫੀ ਜ਼ੋਰ ਨਾਲ ਮੰਗ ਉੱਠ ਰਹੀ ਸੀ। ਧਾਮੀ ਸਾਹਿਬ ਨੇ ਹੁਣ ਇਹ ਕਿਹਾ ਕਿ ਇਸ ਸੰਬੰਧ ਦੇ ਵਿੱਚ ਇੱਕ ਕਮੇਟੀ ਬਣਾਉਣ ਦੇ ਲਈ ਮਾਮਲਾ ਜਨਰਲ ਇਜਲਾਸ ਦੇ ਵਿੱਚ ਲਿਜਾਇਆ ਜਾਵੇਗਾ। ਪਰੰਤੂ ਇਹਦੇ ਵਿਰੋਧ ਦੇ ਵਿੱਚ ਜਿਸ ਤਰ੍ਹਾਂ ਕਿ ਕਿਹਾ ਜਾਂਦਾ, ਬੀਬੀ ਕਿਰਨਜੋਤ ਕੌਰ ਨੇ ਕਿਹਾ ਕਿ ਇਸ ਸੰਬੰਧੀ ਦੋ ਕਮੇਟੀਆਂ ਵੱਲੋਂ, ਦੋ ਸਬ ਕਮੇਟੀਆਂ ਵੱਲੋਂ ਪਹਿਲੇ ਹੀ ਰਿਪੋਰਟਾਂ ਜਿਹੜੀਆਂ ਦਿੱਤੀਆਂ ਗਈਆਂ ਨੇ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਫ਼ਤਰ ਵਿੱਚ ਮੌਜੂਦ ਨੇ। ਇਹਦੇ ਲਈ ਨਵੀਂ ਕਮੇਟੀ ਬਣਾਉਣ ਦੀ ਕੋਈ ਜ਼ਰੂਰਤ ਨਹੀਂ, ਉਹੀ ਜਿਹੜੀਆਂ ਕਮੇਟੀਆਂ ਦੀਆਂ ਸਿਫਾਰਸ਼ਾਂ ਨੇ ਉਹਨਾਂ ਨੂੰ ਲਾਗੂ ਕਰਕੇ ਵਿਧੀ ਵਿਧਾਨ ਨੂੰ ਲਾਗੂ ਕੀਤਾ ਜਾਵੇ। ਇਸ ਦੇ ਉੱਪਰ ਵੀ ਸੁਧਾਰ ਲਹਿਰ ਵਾਲੇ ਜਾਂ ਵਿਰੋਧੀ ਧਿਰ ਤੇ ਸੱਤਾ ਧਿਰ ਦੇ ਵਿੱਚ ਆਪਸ 'ਚ ਇਸ ਤਰ੍ਹਾਂ ਦਾ ਵੀ ਜਿਹੜਾ ਟਕਰਾਅ ਹੋਏਗਾ ਇਸ ਸੰਬੰਧ ਦੇ ਵਿੱਚ, ਇਹ ਲੱਗਦਾ ਹੈ ਇਸ ਦੇ ਉੱਪਰ ਗਰਮਾ ਗਰਮੀ ਹੋਏਗੀ। ਦੂਸਰੀ ਗੱਲ ਇਹ ਹੈ, ਜਿਸ ਤਰ੍ਹਾਂ ਕਿ ਧਾਮੀ ਸਾਹਿਬ ਨੇ ਕਿਹਾ ਕਿ ਇਹਦੇ ਵਿੱਚ ਸੰਪਰਦਾਵਾਂ, ਸੰਸਥਾਵਾਂ ਤੇ ਦੂਸਰੇ ਮਿਸ਼ਨਰੀਆਂ, ਇਹਨਾਂ ਸਾਰਿਆਂ ਦੀ ਰਾਏ ਦੇ ਨਾਲ ਇੱਕ ਜਥੇਦਾਰ ਸਾਹਿਬਾਨ ਦੀ ਨਿਯੁਕਤੀ ਕੀਤੀ ਜਾਇਆ ਕਰੇਗੀ। ਇਹਦੇ ਤੋਂ ਇਹ ਬਿਲਕੁਲ ਗੱਲ ਠੀਕ ਲੱਗਦੀ ਹੈ। ਤੁਹਾਡੇ ਕਹਿਣ ਦਾ ਭਾਵ ਹੈ ਵੀ ਕੁਝ ਜਿਹੜੀਆਂ ਸੰਸਥਾਵਾਂ ਵਿਰੋਧ ਦੇ ਵਿੱਚ ਆਈਆਂ ਨੇ, ਸੰਪਰਦਾਵਾਂ ਵਿਰੋਧ ਦੇ ਵਿੱਚ ਆਈਆਂ ਨੇ, ਉਹਨਾਂ ਨੂੰ ਵੀ ਠੰਡੇ ਕਰਨ ਦੇ ਲਈ ਇਸ ਤਰ੍ਹਾਂ ਦੀ ਇੱਕ ਨੀਤੀ ਲੱਗ ਰਹੀ ਹੈ। ਜੀ।
ਮੋਟੇ ਤੌਰ ਤੇ ਆਪਾਂ ਕਹਿ ਲਈਏ ਕਿ ਬਜਟ ਇਜਲਾਸ ਉੱਤੇ ਨਜ਼ਰਾਂ ਵੱਡੇ ਪੱਧਰ ਉੱਤੇ ਟਿਕੀਆਂ ਹੋਈਆਂ ਨੇ, ਕਿਉਂਕਿ ਦਮਦਮੀ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਧੁੰਮਾ ਹੋਰਾਂ ਨੇ ਉਸ ਦਿਨ ਆਪਣਾ ਇੱਕ ਰੋਸ ਪ੍ਰਦਰਸ਼ਨ ਜਾਂ ਕਹਿ ਲਈਏ ਕਿ ਇਕੱਤਰਤਾ, ਉੱਥੇ ਪੰਥਕ ਇਕੱਤਰਤਾ ਸੱਦੀ ਹੋਈ ਹੈ। ਸਰਦਾਰ ਧਿਰ ਸ਼ਾਇਦ ਧਾਮੀ ਸਾਹਿਬ, ਆਪਣਾ ਸਰਦਾਰ ਧੁੰਮਾ ਸਾਹਿਬ ਦੇ ਨਾਲ ਸਟੈਂਡ ਕਰਦੀ ਵਿਖਾਈ ਦੇ ਰਹੀ ਹੈ। ਪਰ ਵੱਡੀ ਗੱਲ ਕਿ ਜਿਹੜਾ ਇਜਲਾਸ ਦੇ ਅੰਦਰ ਕੀ ਹੁੰਦਾ ਹੈ, ਕੀ ਅੰਦਰ ਜਿਹੜੇ ਇਹ ਦਰਖਾਸਤ ਦਿੱਤੀ ਗਈ ਹੈ, ਇਹਦੇ ਇਵਜ਼ ਕੋਈ ਅੱਗੇ ਮਾਮਲਾ ਉੱਠੇਗਾ ਜਾਂ ਨਹੀਂ ਉੱਠੇਗਾ? ਜੇਕਰ ਉੱਠੇਗਾ ਤਾਂ ਆਪਣੇ ਆਪ ਦੇ ਵਿੱਚ ਕੋਈ ਵੱਡੀ ਗੱਲ ਹੋਏਗੀ। ਬੀਬੀ ਕਿਰਨਜੋਤ ਕੌਰ ਜਿਵੇਂ ਕਹਿ ਰਹੇ ਨੇ ਡਾਕਟਰ ਸਾਹਿਬ ਕਿ 1996 ਤੋਂ ਬਾਅਦ ਅਜਿਹੇ ਹਾਲਾਤ ਵੱਡੇ ਪੱਧਰ ਉੱਤੇ ਪਹਿਲੀ ਵਾਰ ਬਣੇ ਨੇ। 1996 ਤੋਂ ਬਾਅਦ ਕਹਿਣ ਦਾ ਭਾਵ ਕਿ ਬੜੇ ਲੰਮੇ ਸਮੇਂ ਬਾਅਦ ਕਿ ਇੱਕ ਪੰਥਕ ਦਰਦ ਉਹਦੀ ਗੱਲ ਉੱਠੀ ਹੈ। ਹਾਲਾਂਕਿ ਭਾਵੇਂ 40 ਤੋਂ ਵੱਧ ਇਹ ਜਿਹੜੇ ਮਤਿਆਂ ਦੀ ਗੱਲ ਹੋਈ ਹੈ, ਗਿਣਤੀ ਦੀ ਗੱਲ ਆਈ ਹੈ, ਪਰੰਤੂ ਪਤਾ ਇਹ ਵੀ ਲੱਗਾ ਕਿ ਬਹੁਤ ਸਾਰੇ ਜਿਹੜੇ ਮੈਂਬਰ ਨੇ ਸ਼੍ਰੋਮਣੀ ਕਮੇਟੀ ਦੇ, ਸ਼ਾਇਦ ਉਹ ਇਸ ਬਜਟ ਇਜਲਾਸ ਵਿੱਚ ਜਾਣ ਤੋਂ ਟਾਲਾ ਵੀ ਵੱਟਣ। ਜੇਕਰ ਅਜਿਹੀ ਤਰ੍ਹਾਂ ਦਾ ਇਹ ਟਾਲਾ ਵੱਟ ਲਏ ਜਾਂਦੇ ਆ ਤਾਂ ਹਾਊਸ ਦੇ ਵਿੱਚ ਜਿਹੜਾ ਗਿਣਤੀ ਦਾ ਪੈਮਾਨਾ, ਪੈਰਾਮੀਟਰ, ਉਹ ਨਵੇਂ ਸਿਰੋਂ ਉਹ ਅੰਕਿਆ ਜਾਏਗਾ ਅੰਦਰਲੇ ਲਿਹਾਜ਼ ਉੱਤੇ। ਖੈਰ ਡਾਕਟਰ ਸਾਹਿਬ, ਇਸ ਮਾਮਲੇ ਨੂੰ ਕਿਵੇਂ ਦੇਖੋਗੇ ਜੇਕਰ ਅਜਿਹੀ ਸਥਿਤੀ ਪਰਿਸਥਿਤੀ ਬਣ ਕੇ ਸਾਹਮਣੇ ਆਉਂਦੀ ਹੈ ਇਜਲਾਸ ਦੇ ਅੰਦਰ, ਬਜਟ ਇਜਲਾਸ ਦੇ ਅੰਦਰ?
ਦੇਖੋ ਭਿੰਡਰ ਸਾਹਿਬ, ਬਜਟ ਇਜਲਾਸ ਦੇ ਵਿੱਚ ਦੋਨੇ ਧਿਰਾਂ ਜ਼ੋਰ ਤਾਂ ਪੂਰਾ ਲਾਉਣਗੀਆਂ, ਸੱਤਾ ਧਿਰ ਵੀ ਤੇ ਵਿਰੋਧੀ ਧਿਰ ਵੀ ਇਹਨਾਂ ਦਾ ਜ਼ਰੂਰ ਆਪਣਾ ਸ਼ਕਤੀ ਪ੍ਰਦਰਸ਼ਨ ਵੀ ਪੂਰਾ ਕਰਨਗੇ। ਇਹਦੇ ਵਿੱਚੋਂ ਇਹ ਵੀ ਜ਼ਰੂਰੀ ਹੈ ਕਿ ਜਿਹੜੀ ਸੱਤਾ ਧਿਰ ਹੈ, ਜਿਸ ਤਰ੍ਹਾਂ ਉਹਨਾਂ ਨੇ ਧਾਮੀ ਸਾਹਿਬ ਨੂੰ ਜਿਹੜੇ ਕਿ ਆਪਣਾ ਨੈਤਿਕ ਆਧਾਰ ਦੇ ਉੱਪਰ ਅਸਤੀਫਾ ਦੇ ਕੇ ਘਰ ਬੈਠ ਗਏ ਸਨ, ਪਰੰਤੂ ਸ਼੍ਰੋਮਣੀ ਅਕਾਲੀ ਦਲ ਨੇ ਉਹਨਾਂ ਨੂੰ ਮਨਾ ਲਿਆਂਦਾ। ਇਸ ਸੰਬੰਧ ਦੇ ਵਿੱਚ ਇਹ ਨਹੀਂ ਲੱਗਦਾ ਬਈ ਕਿ ਇਹਦੇ ਵਿੱਚ ਕੋਈ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜਿਹੜੀ ਜੁੜੀ ਹੋਈ ਧਿਰ ਹੈ ਉਹਦੇ ਵਿੱਚੋਂ ਕੋਈ ਡਿਫੈਕਸ਼ਨ ਹੋਵੇਗੀ ਜਾਂ ਕੋਈ ਹੋਰ ਪਾਸੇ ਨੂੰ ਜਾਣਗੇ, ਜਾਂ ਇਹ ਹੈ ਵੀ ਜਿਵੇਂ ਕਿਹਾ ਜਾਂਦਾ ਵੀ ਉਹ ਮੀਟਿੰਗ 'ਚ ਨਹੀਂ ਹਾਜ਼ਰ ਹੋਣਗੇ। ਇਸ ਦੇ ਲਈ ਵੀ ਸੱਤਾ ਧਿਰ ਪੂਰਾ ਜ਼ੋਰ ਲਾਏਗੀ, ਪੂਰੀ ਤਰ੍ਹਾਂ ਆਪਣੇ ਮੈਂਬਰਾਂ ਦੀ ਹਾਜ਼ਰੀ ਯਕੀਨੀ ਬਣਾਏਗੀ ਤਾਂ ਜੋ ਪੂਰੀ ਆਪਣੀ ਸ਼ਕਤੀ ਦਾ ਪ੍ਰਦਰਸ਼ਨ ਵੀ ਕੀਤਾ ਜਾ ਸਕੇ ਤੇ ਆਪਣੇ ਜਿਹੜੇ ਮਤੇ ਨੇਗੇ ਜੋ ਉਹਨਾਂ ਨੇ ਲਿਆਉਣਾ ਹੈ ਉਹਨੂੰ ਪੂਰੀ ਤਰ੍ਹਾਂ ਕਾਮਯਾਬ ਕੀਤਾ ਜਾਵੇ।
ਜੀ ਜੀ ਬਿਲਕੁਲ। ਦੂਜੇ ਬੰਨੇ ਸੁਧਾਰ ਧਿਰ, ਕਹਿਣ ਦਾ ਭਾਵ ਕਿ ਇਸ ਮਾਮਲੇ ਦੇ ਵਿੱਚ ਜੇਕਰ ਕੇਂਦਰ ਬਿੰਦੂ ਇੱਕ ਲੀਡਰਸ਼ਿਪ ਦੀ ਗੱਲ ਕਰ ਲਈਏ ਤਾਂ ਉਹ ਸੁਧਾਰ ਧਿਰ ਹੈ। ਤੇ 31 ਮਾਰਚ ਨੂੰ, ਕਹਿਣ ਦਾ ਭਾਵ ਕਿ 28 ਮਾਰਚ ਨੂੰ ਇਹ ਬਜਟ ਇਜਲਾਸ ਹੈ, ਉਸ ਤੋਂ 2-3 ਦਿਨ ਬਾਅਦ 31 ਮਾਰਚ ਨੂੰ ਪਟਿਆਲੇ ਦੇ ਵਿੱਚ ਸੁਧਾਰ ਧਿਰ ਵੱਲੋਂ ਇੱਕ ਭਰਤੀ ਮੁਹਿੰਮ, ਕਹਿਣ ਦਾ ਭਾਵ ਕਿ ਇੱਕ ਵੱਡੀ ਕਾਨਫਰੰਸ, ਵੱਡਾ ਸਮਾਗਮ ਗੁਰਦੁਆਰਾ ਸਿੰਘ ਸਾਹਿਬ ਰੱਖਿਆ ਹੋਇਆ, ਜਿਹਦੀਆਂ ਵੱਡੇ ਪੱਧਰ ਉੱਤੇ ਤਿਆਰੀਆਂ ਨੇ। ਅੱਜ ਵੀ ਪਟਿਆਲੇ ਦੇ ਵਿੱਚ ਬੜੀ ਵੱਡੀ ਪੱਧਰ ਉੱਤੇ ਸੁਧਾਰ ਧਿਰ ਦੀ ਲੀਡਰਸ਼ਿਪ ਦੀ ਬੈਠਕ ਹੋਈ ਹੈ, ਜਿਹਦੇ ਵਿੱਚ ਦੂਰ ਦੁਰਾਡਿਆਂ ਤੋਂ ਅਕਾਲੀ ਵਰਕਰਾਂ ਨੂੰ ਲਿਆਉਣ ਵਾਸਤੇ ਬੱਸਾਂ ਦੀ ਇੱਕ ਵੱਡੀ ਸੂਚੀ ਜਿਹੜੀ ਹੈ ਬਣ ਕੇ ਸਾਹਮਣੇ ਆਈ ਹੈ। ਕਹਿਣ ਦਾ ਭਾਵ ਕਿ ਇੱਕ ਵੱਡਾ ਜਿਹੜੀ ਹੈ ਇਕੱਠ 31 ਮਾਰਚ ਨੂੰ ਪਟਿਆਲੇ ਹੋਣ ਜਾ ਰਿਹਾ। ਇਹ ਵੱਡੇ ਪੱਧਰ ਉੱਤੇ ਦੀ ਇੰਪੋਰਟੈਂਸ ਇਸ ਕਦਰ ਇਹ ਹੈ ਕਿ ਕਿਉਂਕਿ ਸੁਧਾਰ ਧਿਰ ਦੀ ਜਿਹੜੀ ਮੇਨ ਲੀਡਰਸ਼ਿਪ ਹੈ, ਜਾਂ ਕਹਿ ਲਈਏ ਕਿ ਬਾਗੀ ਧਿਰ ਦਾ ਵੱਡਾ ਜਿਹੜਾ ਖੇਮਾ ਹੈ, ਉਹ ਪਟਿਆਲਾ ਤੇ ਪਟਿਆਲੇ ਦੇ ਇਰਦ ਗਿਰਦ ਹੈ। ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਸਰਦਾਰ ਸਰਜੀਤ ਸਿੰਘ ਰੱਖੜਾ, ਸਰਦਾਰ ਰਣਧੀਰ ਸਿੰਘ ਰੱਖੜਾ, ਸਰਦਾਰ ਸਤਵਿੰਦਰ ਸਿੰਘ ਟੌਹੜਾ, ਸਰਦਾਰ ਜਰਨੈਲ ਸਿੰਘ ਕਰਤਾਰਪੁਰ, ਸਰਦਾਰ ਤਜਿੰਦਰਪਾਲ ਸਿੰਘ ਸੰਧੂ, ਇਹ ਸਾਰੀ ਜਿਹੜੀ ਹੈ ਧਿਰ, ਕਹਿਣ ਦਾ ਭਾਵ ਕਿ ਸੁਧਾਰ ਧਿਰ, ਉਹਦਾ ਜਿਹੜਾ ਕੇਂਦਰ ਬਿੰਦੂ ਬਾਗੀਆਂ ਦਾ ਵੱਡਾ ਸ਼ਹਿਰ ਪਟਿਆਲਾ, ਤੇ ਪਟਿਆਲੇ 31 ਮਾਰਚ ਨੂੰ ਵੱਡੇ ਪੱਧਰ ਉੱਤੇ ਜਿਹੜੀ ਭਰਤੀ ਮੁਹਿੰਮ ਹੈ ਪੰਜ ਮੈਂਬਰੀ ਕਮੇਟੀ ਦੀ ਅਗਵਾਈ ਹੇਠ ਉਹ ਹੋ ਰਹੀ ਹੈ। ਡਾਕਟਰ ਸਾਹਿਬ, ਉਹਦੇ ਉੱਤੇ ਜੇਕਰ ਥੋੜਾ ਜਿਹਾ ਧਿਆਨ ਗੋਚਰ ਹੋਵੋ 31 ਮਾਰਚ ਨੂੰ ਪਟਿਆਲੇ।
ਭਿੰਡਰ ਸਾਹਿਬ, ਦੇਖੋ, ਜਿਸ ਤਰ੍ਹਾਂ ਸੁਧਾਰ ਧਿਰ ਨੇ ਆਪਣੀ ਭਰਤੀ ਮੁਹਿੰਮ ਨੂੰ ਸ਼ੁਰੂ ਕੀਤਾ ਹੈ, ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਪਰ ਅਰਦਾਸ ਕਰਕੇ ਉਸਦੀ ਪਹਿਲੀ ਮੈਂਬਰਸ਼ਿਪ ਗਿਆਨੀ ਹਰਪ੍ਰੀਤ ਸਿੰਘ ਜੀ ਨੇ, ਸਾਬਕਾ ਜਥੇਦਾਰ ਸਾਹਿਬਾਨ ਨੇ ਹਾਸਲ ਕੀਤੀ ਹੈ। ਇਹਦੇ ਤੋਂ ਇਹ ਲੱਗਦਾ ਵੀ ਗਿਆਨੀ ਹਰਪ੍ਰੀਤ ਸਿੰਘ ਜੀ ਪੂਰੀ ਤਰ੍ਹਾਂ ਪੂਰੇ ਜੋਸ਼ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਰਾਜਸੀ ਸਿਨੈਰੀਓ ਦੇ ਵਿੱਚ ਆਪਣੇ ਆਪ ਨੂੰ ਸਥਾਪਿਤ ਕਰ।
ਹਾਂ, ਗਿਆਨੀ ਹਰਪ੍ਰੀਤ ਸਿੰਘ ਤਾਂ ਚਲੋ ਇਨ ਦਿਨ ਇਨ ਵਿਦੇਸ਼ ਗਏ ਹੋਏ ਨੇ, ਸ਼ਾਇਦ 31 ਤੋਂ ਬਾਅਦ ਆਉਣ, ਹੋ ਸਕਦਾ ਪਹਿਲਾਂ ਵੀ ਆ ਜਾਣ, ਪਰੰਤੂ ਪਟਿਆਲੇ ਦੇ ਵਿੱਚ ਪ੍ਰੋਫੈਸਰ ਚੰਦੂਮਾਜਰਾ ਸਾਹਿਬ, ਰੱਖੜਾ ਸਾਹਿਬ, ਇਹ ਸਾਰੀ ਲੀਡਰਸ਼ਿਪ, ਇਹ ਇਕੱਤਰਤਾ ਵੱਡੇ ਪੱਧਰ ਉੱਤੇ, ਕਹਿਣ ਦਾ ਭਾਵ ਕਿ ਇੱਕ ਵੱਡਾ ਜਿਹੜਾ ਜਲੌ ਉਹ ਵਿਖਾਉਣਗੇ ਇਹ ਸਾਰੇ ਆਗੂ ਆਪਣੀ ਦੂਜੀ ਧਿਰ ਨੂੰ, ਬਾਦਲਾਂ ਨੂੰ। ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਦੇਖੋ, ਕਿਉਂਕਿ ਜੇ ਆਪਾਂ ਇਹਨੂੰ ਕੇਂਦਰ ਬਿੰਦੂ ਕਹੀਏ ਜਾਂ ਇਹਨੂੰ ਸੁਧਾਰ ਲਹਿਰ ਵਾਲਿਆਂ ਦੀ ਰਾਜਧਾਨੀ ਕਹਿ ਦਈਏ, ਇਹਨਾਂ ਦੀ ਸਭ ਤੋਂ ਵੱਡੀ ਇਹਨਾਂ ਦੀ ਸ਼ਕਤੀ ਹੈ, ਸਾਰਾ ਆਪਣਾ ਪੂਰਾ ਇਹ ਜਲੌ ਦਿਖਾਉਣਗੇ ਤੇ ਇੱਥੋਂ ਆਪਣਾ ਸ਼ਕਤੀ ਦਾ ਪ੍ਰਦਰਸ਼ਨ ਕਰਕੇ ਅੱਗੇ ਨੂੰ ਵਧਣਗੇ, ਚੰਡੀਗੜ੍ਹ ਤੇ Punjab ਵੱਲ ਨੂੰ ਸਾਰੇ ਪਾਸੇ ਇਹਨਾਂ ਨੇ ਫੈਲਣਾ ਹੈ।
ਜੀ। ਹਾਂ ਬਿਲਕੁਲ।
ਤੇ ਇਹਦੇ ਤੇ ਜ਼ਰੂਰੀ ਹੈ ਕਿ ਉਸ ਦਿਨ 31 ਮਾਰਚ ਨੂੰ ਪੂਰੀ ਸ਼ਕਤੀ ਦੇ ਨਾਲ ਮੈਂਬਰਸ਼ਿਪ ਦਾ ਜਿਹੜਾ ਪ੍ਰਚਾਰ ਪ੍ਰਸਾਰ ਤੇ ਵੱਡੀ ਪੱਧਰ ਦੇ ਉੱਪਰ ਮੈਂਬਰਸ਼ਿਪ ਕਰਨਗੇ, ਤਾਂ ਹੀ ਇਹ ਜਿਹੜਾ ਆਪਣੀ ਹੋਂਦ ਨੂੰ ਦਰਸਾ ਸਕਣਗੇ। ਇਹਦੇ ਲਈ ਜ਼ਰੂਰੀ ਹੈ, ਇਹਨਾਂ ਨੇ ਆਪਣੀਆਂ ਪੂਰੀਆਂ ਸ਼ਕਤੀਆਂ ਲਾਈਆਂ ਹੋਈਆਂ ਨੇ, ਪੂਰੀ ਤਰ੍ਹਾਂ ਲਾਮਬੰਦੀ ਵੀ ਕਰ ਰਹੇ ਨੇ ਤੇ ਇਹਦੇ ਵਿੱਚ ਸਾਰੀਆਂ ਹੋਰ ਧਿਰਾਂ ਵੀ ਇਸ ਤਰ੍ਹਾਂ ਦੇ ਇਹਨਾਂ ਦੇ ਨਾਲ ਅੰਦਰ ਖਾਤੇ ਜੁੜਨਗੀਆਂ ਤਾਂ ਜੋ ਭਰਤੀ ਦਾ ਜਿਹੜਾ ਹੈਗਾ ਆਗਾਜ਼ ਵੱਡੇ ਪੱਧਰ ਤੇ ਹੋ ਸਕੇ ਤੇ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਅਗਲਾ ਜਿਹੜਾ ਭੇੜ ਜਿਵੇਂ ਚੱਲ ਰਿਹਾ ਹੈ, ਉਸ ਨੂੰ ਕਿਸ ਦਿਸ਼ਾ ਵੱਲ ਨੂੰ ਵਧਾਉਣਾ ਹੈਗਾ, ਇਹ ਵੀ ਦੇਖਣ ਵਾਲੀ ਗੱਲ ਹੈ।
ਹੂੰ
ਕਿਉਂਕਿ ਜਿਹੜਾ ਕਲੇਸ਼ ਚੱਲ ਰਿਹਾ ਸ਼੍ਰੋਮਣੀ ਅਕਾਲੀ ਦਲ ਦਾ ਲੰਬੇ ਸਮੇਂ ਤੋਂ, ਤੇ ਇਹ ਅਕਾਲੀ ਦਲ ਜਿਹੜਾ ਕਿ ਪੰਜਾਬ ਦੀ ਸੱਤਾ ਦੇ ਉੱਪਰ ਕਾਬਜ਼ ਸੀ, ਪੰਜਾਬ ਨੂੰ ਇੱਕ ਦਿਸ਼ਾ ਦਿੰਦਾ ਸੀ, ਪੰਜਾਬ ਦੀ ਗੱਲ ਕਰਦਾ ਸੀ, ਇੱਕ ਖੇਤਰੀ ਪਾਰਟੀ ਸੀ, ਬਹੁਤ ਵੱਡੀ ਸੀ, ਜਿਹਦੇ ਉੱਪਰ ਲੋਕਾਂ ਨੂੰ ਆਸਾਂ ਸਨ, ਪਰੰਤੂ ਇਸ ਵਿਖਮ ਸਮੇਂ ਦੇ ਵਿੱਚ ਇਹ ਪਾਰਟੀ ਜਿਹੜੀ ਹੈਗੀ ਹੈ ਆਪਸੀ ਪਾਟੋ-ਝਾਟ ਹੋਈ ਪਈ ਹੈ ਤੇ ਆਪਸੀ ਲੜਾਈ ਤੋਂ ਹਾਲੇ ਇਹਨਾਂ ਨੂੰ ਵਿਹਲ ਨਹੀਂ ਮਿਲ ਰਿਹਾ। ਇਹਦੇ ਵਿੱਚੋਂ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੀ ਜਿਹੜੀ ਸਰਗਰਮੀ ਹੈ, ਇਹਦੇ ਵਿੱਚੋਂ ਇਕਮੁੱਠ ਹੋਣ ਵੱਲ ਨੂੰ ਵੀ ਵੱਧ ਸਕਦੇ ਨੇ ਤੇ ਜਾਂ ਇਹ ਲੜਾਈ ਇਹਨਾਂ ਦੀ ਹੋਰ ਵੀ ਤਿੱਖੀ ਹੋ ਸਕਦੀ ਹੈ, ਹੋਰ ਵੀ ਜ਼ਿਆਦਾ ਵਿਕਰਾਲ ਰੂਪ ਵੀ ਧਾਰਨ ਕਰ ਸਕਦੀ ਹੈ। ਇਹ ਆਉਣ ਵਾਲੇ ਸਮੇਂ ਦੇ ਵਿੱਚ ਹੈ। ਪਰੰਤੂ ਆਮ ਜੇ ਆਪਾਂ ਦੇਖਿਆ ਜਾਵੇ, ਜਿਹੜੇ ਪੁਰਾਣੇ ਟਕਸਾਲੀ ਅਕਾਲੀ ਨੇ ਜਾਂ ਵਰਕਰ ਨੇ ਜਾਂ ਜੋ ਵੀ ਹੈਗੇ ਜਿਹੜੇ ਅਕਾਲੀ ਦਲ ਨਾਲ ਜੁੜੇ ਹੋਏ ਸੀ, ਉਹ ਦਿਲੋਂ ਇਹ ਤਮੰਨਾ ਕਰਦੇ ਨੇ ਵੀ ਇੱਕ ਪੰਜਾਬ ਦੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਜਿਹੜੀ ਪੰਥਕ ਪਾਰਟੀ ਹੋਵੇ, ਉਹ ਮਜ਼ਬੂਤ ਹੋਣੀ ਚਾਹੀਦੀ ਹੈ ਪੰਜਾਬ ਦੇ ਲਈ। ਜਿਸ ਤਰ੍ਹਾਂ ਦਾ ਆਪਾਂ ਅਜੋਕੇ ਸਮੇਂ ਦੇ ਵਿੱਚ ਪੰਜਾਬ ਦਾ ਜਿਹੜਾ ਸਿਆਸੀ ਵਰਤਾਰਾ ਹੈ, ਰਾਜਸੀ ਵਰਤਾਰਾ ਜਿਸ ਤਰ੍ਹਾਂ ਵਾਪਰ ਰਿਹਾ ਹੈਗਾ, ਉਹਦੇ ਤੋਂ ਇਹ ਲੱਗ ਰਿਹਾ ਵੀ ਪੰਜਾਬ ਦੀ ਗੱਲ ਕਰਨ ਵਾਲਾ ਕੋਈ ਨਹੀਂ ਰਿਹਾ ਤੇ ਇਸ ਲਈ ਇਹ ਇਸ ਮੰਗ ਕਰਦੇ ਨੇ, ਉਹ ਨਿਰਾਸ਼ ਵੀ ਨੇ ਇਸ ਪੱਖ ਤੋਂ। ਪਰੰਤੂ ਜੇਕਰ ਇਸ ਤਰ੍ਹਾਂ ਦੀ ਉਹ ਧਿਰਾਂ ਨੇ ਜੇ ਇੱਕ ਪਾਸੇ ਨੂੰ ਲਾਮਬੰਦੀ ਕਰਕੇ ਤਾਂ ਪੰਜਾਬ ਦੇ ਵਿੱਚ ਖੇਤਰੀ ਪਾਰਟੀ ਬਲ ਵੀ ਪਕੜ ਸਕਦੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਵੱਖਰਾ ਰੂਪ ਵੀ ਸਾਹਮਣੇ ਆ ਸਕਦਾ।
ਬਿਲਕੁਲ ਬਿਲਕੁਲ। ਖੈਰ ਦੇਖਣਾ ਹੈ ਕਿ 31 ਮਾਰਚ ਦੀ ਜਿਹੜੀ ਪਟਿਆਲਾ ਭਰਤੀ ਰੈਲੀ ਹੈ, ਉਹਦੇ ਉੱਤੇ ਬਾਦਲ ਧਿਰ ਦੀ ਸ਼੍ਰੋਮਣੀ ਅਕਾਲੀ ਦਲ ਮੇਨ ਸਟਰੀਮ ਦੀ ਲੀਡਰਸ਼ਿਪ ਦੀ ਜਿਹੜੀ ਹੈ ਨਜ਼ਰ ਉਹ ਕਿਵੇਂ ਟਿਕੀ ਹੋਏਗੀ। ਪਰ ਇੱਕ ਵੱਡੀ ਗੱਲ ਵੱਖਰੀ ਵੀ ਹੈ ਡਾਕਟਰ ਸਾਹਿਬ ਕਿ ਬਾਗੀ ਧਿਰ ਨੇ ਜਿਹੜਾ ਬਾਗੀਆਂ ਦਾ ਸ਼ਹਿਰ ਪਟਿਆਲਾ ਮੰਨਿਆ ਜਾਂਦਾ ਹੈ, ਪਰ ਇਹਨਾਂ ਨੇ ਜਿਹੜੀ ਭਰਤੀ ਮੁਹਿੰਮ ਦੇ ਵਿੱਚ ਜਿਹੜੇ ਆਪਣੇ ਦਫ਼ਤਰ ਜਿਹੜੇ ਐਲਾਨੇ ਆ ਨਾ, ਘੋਸ਼ਿਤ ਕੀਤੇ ਆ, ਉਹਦੇ ਵਿੱਚ ਪਟਿਆਲੇ ਦਾ ਜ਼ਿਕਰ ਨਹੀਂ, ਉਹਦੇ ਵਿੱਚ ਅੰਮ੍ਰਿਤਸਰ ਤੇ ਚੰਡੀਗੜ੍ਹ ਹੈ। ਖੈਰ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਹੈ ਤੇ ਸਿੱਖਾਂ ਦੀ ਜਿਹੜੀ ਹੈ ਧਾਰਮਿਕ ਲਿਹਾਜ਼ ਉੱਤੇ ਰਾਜਧਾਨੀ ਅੰਮ੍ਰਿਤਸਰ ਹੈ, ਉਹ ਵੀ ਗੱਲ ਵਾਜਬ ਹੈ। ਖੈਰ ਡਾਕਟਰ ਸਾਹਿਬ, ਇਸ ਸਾਰੇ ਮਾਮਲੇ ਨੂੰ ਦੇਖਦੇ ਹਾਂ ਕਿ 28 ਮਾਰਚ ਨੂੰ ਬਜਟ ਇਜਲਾਸ ਅੰਦਰਲਾ ਸੀਨ ਕਿਵੇਂ ਰਹਿੰਦਾ ਹੈ ਤੇ ਬਾਹਰ ਉਹਦੇ ਉੱਤੇ ਜਿਹੜੀ ਹੈ ਲੀਡਰਸ਼ਿਪ ਉਹ ਕਿਸ ਤਰ੍ਹਾਂ ਦਾ ਪ੍ਰਤੀਕਰਮ ਦਿੰਦੀ ਹੈ ਤੇ 31 ਮਾਰਚ ਨੂੰ ਜਿਹੜੀ ਭਰਤੀ ਰੈਲੀ ਹੈ ਉਹ ਕਿਵੇਂ ਇੱਕ ਵੱਡਾ ਜਿਹੜਾ ਸਮਾਗਮ ਬਣੇਗਾ। ਅਜਿਹੇ ਸਾਰੇ ਤਮਾਮ ਮਸਲਿਆਂ ਦੇ ਨਾਲ ਅੱਜ ਦੇ ਇਸ ਪ੍ਰੋਗਰਾਮ ਡਾਕਟਰ ਸਾਹਿਬ ਇੱਥੇ ਵਿਸਰਾਮ ਦਿੰਦੇ ਹਾਂ। ਖੈਰ ਆਪਣੇ ਸਰੋਤਿਆਂ ਦਰਸ਼ਕਾਂ ਨੂੰ ਇੱਕ ਵਾਰ ਫੇਰ ਜਾਣੂ ਕਰਵਾ ਦਈਏ ਕਿ ਇਸ ਦਵੱਲੀ ਗੱਲਬਾਤ ਵਿੱਚ ਸਾਡੇ ਨਾਲ ਖਾਸ ਤੌਰ ਤੇ ਜੁੜੇ ਰਹੇ ਸਨ ਉੱਘੇ ਰਾਜਸੀ ਮਾਹਰ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਦੇ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਡਾਕਟਰ ਸਾਹਿਬ, ਚੈਨਲ e-Mission Punjabi ਲਈ ਵੱਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਬਹੁਤ ਬਹੁਤ ਧੰਨਵਾਦ।
ਰੱਬ ਰਾਖਾ।
e-Mission Punjabi.